ਅੱਜ ਜਿੱਥੇ ਜਿੱਥੇ ਮੰਨਤ ਨੇ ਬੋਲਣਾ, ਉੱਥੇ ਉੱਥੇ ਜਾਣਾ ਮੈਂ ਮੰਨਤ ਦੇ ਨਾਲ, ਪਰ ਉਸ ਤੋਂ ਪਹਿਲਾਂ ਤਿਆਰ ਹੋਣਾ ਪੈਣਾ ਘਰ ਦਾ ਕੰਮ ਨਿਬੇੜ ਕੇ। ਮੰਨਤ ਹੋ ਗਈ ਤਿਆਰ ਤੇ ਉੱਧਰ ਆਵਾਜ਼ਾਂ ਮਾਰੀ ਜਾਂਦੀ ਕਿ ਮੰਮਾ ਜਲਦੀ ਜਲਦੀ ਚਲੋ, ਬਹੁਤ ਟਾਈਮ ਹੋ ਗਿਆ। ਤੇ ਤਿਆਰ ਹੋ ਕੇ ਅਸੀਂ ਨਿਕਲ ਗਏ ਆਪਣੇ ਘਰੋਂ ਬਾਹਰ। ਸਕੂਟਰੀ ਕੀਤੀ ਸਟਾਰਟ ਤੇ ਪਹੁੰਚਾਤੀ ਸਿੱਧਾ ਪੈਟਰੋਲ ਪੰਪ ਤੇ। ਪੈਟਰੋਲ ਪੰਪ ਤੇ ਜਦੋਂ ਮੈਂ ਪਹੁੰਚੀ, ਇੱਥੇ ਮੈਨੂੰ ਮਿਲ ਗਈ ਮੇਰੀ ਫਰੈਂਡ ਨਾਲ ਉਹਦੀ ਬੇਟੀ। ਮੈਂ ਕਿਹਾ ਤੁਸੀਂ ਕਿੱਧਰ ਨੂੰ? ਕਹਿੰਦੀ ਹਰਿਆਣੇ ਨੂੰ। ਮੈਂ ਕਿਹਾ ਮੈਂ ਵੀ ਹਰਿਆਣੇ ਨੂੰ ਚੱਲੀ ਆਂ। ਮੈਂ ਕਿਹਾ ਦੱਸ ਦਿੰਦੀ, ਸਾਰਿਆਂ ਨੇ ਪਿੰਡੋਂ ਇਕੱਠੇ ਆਣਾ ਸੀ। ਮੈਂ ਕਿਹਾ ਚਲੋ ਹੁਣ ਸਾਰੇ ਨਾਲ ਨਾਲ ਹੀ ਚੱਲਦੇ ਆ ਇਕੱਠੇ ਹੀ। ਹਰਿਆਣੇ ਹਲੇ ਮੈਂ ਐਂਟਰ ਹੋਈ ਸੀ, ਇੱਥੇ ਮਿਲ ਗਿਆ ਅਮਨ। ਅਮਨ ਦਾ ਇੱਥੇ ਸਲੂਨ ਆ ਹਰਿਆਣੇ ਦੇ ਵਿੱਚ, ਐਡਵਾਂਸ ਲੁੱਕ। ਬਹੁਤ ਸੋਹਣਾ ਕੰਮ ਇਹਨਾਂ ਦਾ। ਫਿਰ ਇਹਨਾਂ ਨੇ ਮੈਨੂੰ ਪੁੱਛਿਆ ਕਿ ਲੌਂਗੀਆ ਭਾਜੀ ਨਹੀਂ ਆਏ? ਮੈਂ ਕਿਹਾ ਆਣਗੇ ਹੁਣ ਸ਼ਿਵਰਾਤਰੀ ਦੇ ਕੋਲ। ਗੱਲਾਂ ਬਾਤਾਂ ਕਰਕੇ ਫਿਰ ਅਸੀਂ ਚੱਲ ਪਏ ਹਰਿਆਣੇ ਵੱਲ ਨੂੰ। ਹਰਿਆਣੇ ਪਹੁੰਚ ਕੇ ਸਕੂਟੀ ਕਰ ਦਿੱਤੀ ਖੜ੍ਹੀ, ਕਿਉਂਕਿ ਅੱਗੇ ਗਲੀਆਂ ਛੋਟੀਆਂ ਛੋਟੀਆਂ। ਮੈਂ ਕਿਹਾ ਚਲੋ ਇੱਥੋਂ ਤੁਰ ਕੇ ਚੱਲਦੇ ਆ, ਨਾਲ ਹੀ ਦੁਕਾਨ ਆ। ਆਈ ਅੱਜ ਮੈਂ ਮੰਨਤ ਨਾਲ ਆ, ਇਹੀ ਮੈਨੂੰ ਫੜ ਕੇ ਲੈ ਕੇ ਜਾਂਦੀ ਪਈ ਆ ਕਿ ਮੰਮਾ ਉਸ ਵਾਲੀ ਦੁਕਾਨ ਤੇ ਜਾਣਾ ਆ ਅਸੀਂ। ਤੇ ਮੈਨੂੰ ਲੈ ਕੇ ਆ ਗਈ ਆ ਗੌਰਵ ਦੀ ਦੁਕਾਨ ਤੇ। ਗੌਰਵ ਦੀ ਕੱਪੜਿਆਂ ਦੀ ਸ਼ੋਪ ਆ ਤੇ ਮੰਨਤ ਨੂੰ ਇਹਦੇ ਹੀ ਕੱਪੜੇ ਪਸੰਦ ਆਉਂਦੇ ਆ। ਇਸ ਕਰਕੇ ਬੋਲਦੀ ਪਈ ਸੀ ਕਿ ਮੰਮਾ ਮੈਰਿਜ ਆ ਗਈ ਆ ਮਾਸੀ ਦੀ, ਇਸ ਕਰਕੇ ਮੈਂ ਕੱਪੜੇ ਲੈਣ ਜਾਣੇ ਗੌਰਵ ਦੀ ਸ਼ੋਪ ਤੇ। ਹਲੇ ਇੱਥੇ ਪਹੁੰਚੇ ਸੀਗੇ, ਇਹਨੇ ਪਹਿਲਾਂ ਹੀ ਆ ਕੇ ਪਹਿਲਾਂ ਡਰੈਸਾਂ ਕਢਵਾ ਲਈਆਂ ਆਪਣੇ ਲਈ ਸੋਹਣੀਆਂ ਸੋਹਣੀਆਂ। ਇਹ ਵਾਲੀ ਡਰੈਸ ਮੈਨੂੰ ਬਹੁਤ ਪਸੰਦ ਆ, ਪਰ ਇਹ ਮੇਰੇ ਆਂਦੀ ਨਹੀਂ ਹੈਗੀ। ਇਦਾਂ ਦੀ ਡਰੈਸ ਛੋਟੇ ਬੱਚਿਆਂ ਦੀ ਆ। ਫਿਰ ਇੱਥੇ ਮੈਨੂੰ ਪਸੰਦ ਆਇਆ ਸੂਟ ਰੈੱਡ ਵਾਲਾ। ਰੈੱਡ ਕਲਰ ਦਾ ਮੈਂ ਅੱਜ ਤੱਕ ਸੂਟ ਨਹੀਂ ਪਾਇਆ, ਨਾ ਹੀ ਮੈਂ ਕਦੇ ਸਵਾਇਆ, ਪਰ ਮੇਰੀ ਸਹੇਲੀ ਬੋਲਦੀ ਪਈ ਸੀ ਕਿ ਲੈ ਲਾ, ਰੈੱਡ ਕਲਰ ਦਾ ਸੂਟ ਤੇਰੇ ਤੇ ਸੋਹਣਾ ਲੱਗਦਾ ਪਿਆ। ਮੈਂ ਫਿਰ ਵੀ ਨਹੀਂ ਲਿਆ। ਮੈਨੂੰ ਇਦਾਂ ਦਾ ਕਿ ਰੈੱਡ ਕਲਰ ਜ਼ਿਆਦਾਤਰ ਜੋ ਨਵੇਂ ਨਵਾਂ ਜਿਨ੍ਹਾਂ ਦਾ ਵਿਆਹ ਹੋਇਆ ਹੁੰਦਾ ਨਾ, ਉਹਨਾਂ ਤੇ ਸੋਹਣਾ ਲੱਗਦਾ ਆ। ਮੈਂ ਕਿਹਾ ਚੱਲ ਮੈਂ ਚੁੰਨੀ ਲੈ ਕੇ ਟਰਾਈ ਕਰਦੀ ਆ ਕਿੱਦਾਂ ਦਾ ਲੱਗਦਾ ਰੈੱਡ ਸੂਟ। ਉਸ ਤੋਂ ਬਾਅਦ ਮੈਂ ਗੌਰਵ ਨੂੰ ਬੋਲਿਆ, ਮੈਂ ਕਿਹਾ ਤੁਸੀਂ ਪਿੱਛੇ ਹੋ ਜਾਓ, ਮੈਂ ਆਪਣੇ ਲਈ ਸੂਟ ਆਪ ਹੀ ਪਸੰਦ ਕਰਦੀ ਆ। ਇਹਨਾਂ ਨਾਲ ਮੇਰਾ ਬਹੁਤ ਪਿਆਰ ਆ, ਇਸ ਕਰਕੇ ਮੈਂ ਇਹਨਾਂ ਦੀ ਦੁਕਾਨ ਨੂੰ ਆਪਣੀ ਦੁਕਾਨ ਹੀ ਸਮਝਦੀ ਆ। ਫਿਰ ਮੈਨੂੰ ਇੱਕ ਸੂਟ ਪਸੰਦ ਆਇਆ, ਇਹ ਵਾਲਾ ਮਸਟਰਡ ਕਲਰ। ਤੇ ਮੇਰੀ ਸਹੇਲੀ ਬੋਲਦੀ ਪਈ ਕਿ ਚੁੰਨੀ ਲੈ ਕੇ ਦੇਖ ਵੀ ਕਿੱਦਾਂ ਦੀ ਲੱਗਦੀ ਆ, ਵੀ ਜੇਕਰ ਸੋਹਣੀ ਲੱਗੀ ਫਿਰ ਤੂੰ ਆਹ ਵਾਲਾ ਸੂਟ ਲੈ ਲਈਂ। ਤੇ ਮੈਂ ਉਹਨੂੰ ਬੋਲਿਆ ਕਿ ਮੈਂ ਕਿਹਾ ਦੇਖ ਦੁਪੱਟਾ ਕਿੱਦਾਂ ਦਾ ਲੱਗਦਾ ਆ, ਕਿਉਂਕਿ ਵਿਆਹ 'ਚ ਗਏ ਹੋਣ ਤਾਂ ਜ਼ਿਆਦਾਤਰ ਦੁਪੱਟੇ ਸਿੱਧੇ ਲਏ ਸੋਹਣੇ ਲੱਗਦੇ ਆ। ਉਸ ਤੋਂ ਬਾਅਦ ਮੈਂ ਲਾ ਕੇ ਦੇਖਿਆ ਸੂਟ, ਫਰੈਂਡ ਮੈਨੂੰ ਬਹੁਤ ਪਸੰਦ ਆਇਆ। ਉਹਨੇ ਵੀ ਡਰੈਸ ਲੈਣੀ ਸੀ ਆਪਣੀ ਬੇਟੀ ਲਈ। ਮੈਂ ਕਿਹਾ ਤੂੰ ਉੱਥੋਂ ਹੀ ਲੈ ਲਈਂ ਗੌਰਵ ਦੀ ਸ਼ੋਪ ਤੋਂ। ਇਹਨਾਂ ਦੇ ਕੋਲੋਂ ਹਰ ਤਰ੍ਹਾਂ ਦੇ ਕੱਪੜੇ ਮਿਲ ਜਾਂਦੇ ਆ, ਵੈਸਟਰਨ, ਲੇਡੀਜ਼ ਸੂਟ, ਜੈਂਟਸ, ਬੱਚਿਆਂ ਦੇ ਪੈਂਟ ਕੋਟ, ਫੈਂਸੀ, ਹਰ ਤਰ੍ਹਾਂ ਦੀਆਂ ਡਰੈਸਾਂ ਮਿਲ ਜਾਂਦੀਆਂ ਇਹਨਾਂ ਕੋਲ ਤੇ ਬਹੁਤ ਹੀ ਘੱਟ ਰੇਟ, ਮਤਲਬ ਕਿ ਰੇਟ ਵੀ ਇਹਨਾਂ ਦਾ ਜ਼ਿਆਦਾ ਨਹੀਂ ਹੁੰਦਾ, ਸਹੀ ਰੇਟ ਹੁੰਦਾ ਕੱਪੜਿਆਂ ਦਾ ਤੇ ਕੱਪੜਾ ਵੀ ਵਧੀਆ ਨਿਕਲਦਾ। ਮੰਨਤ ਨੇ ਕਰ ਲਈ ਸੀ ਆਪਣੀ ਸ਼ੋਪਿੰਗ ਪੂਰੀ। ਪਾਪਾ ਕੋਲੋਂ ਇਹਨੇ W ਦਾ ਸਾਈਨ ਹੀ ਸਿੱਖਿਆ ਪਹਿਲਾਂ ਬਣਾਉਣਾ। ਤੇ ਜਿਨ੍ਹਾਂ ਨਾਲ ਮੈਂ ਗੱਲਬਾਤ ਕਰਦੀ ਪਈ, ਇਹ ਹੈਗੇ ਗੌਰਵ ਦੇ ਮੰਮਾ। ਇਹਨਾਂ ਨਾਲ ਵੀ ਮੈਂ ਜਦੋਂ ਦੀ ਸ਼ੋਪ ਤੇ ਆਉਣ ਲੱਗੀ, ਸ਼ੁਰੂ ਤੋਂ ਮੇਰਾ ਬਹੁਤ ਪਿਆਰ ਆ। ਸ਼ੋਪਿੰਗ ਕਰਕੇ ਫਿਰ ਅਸੀਂ ਨਿਕਲ ਗਏ ਦੁਕਾਨ ਤੋਂ ਬਾਹਰ। ਉਸ ਤੋਂ ਬਾਅਦ ਬੱਚੇ ਨਾਲ ਆ ਤੇ ਇਦਾਂ ਹੋ ਹੀ ਨਹੀਂ ਸਕਦਾ ਕਿ ਬੱਚੇ ਕੁਝ ਖਾ ਕੇ ਨਾ ਆਉਣ। ਇਹਨਾਂ ਦੀਆਂ ਤਾਂ ਡਿਮਾਂਡਾਂ ਹੀ ਬਹੁਤ ਹੁੰਦੀਆਂ ਜਦੋਂ ਇਹਨਾਂ ਨੂੰ ਕਿਤੇ ਲੈ ਕੇ ਜਾਈਏ। ਫਿਰ ਅਸੀਂ ਪੁੱਛਿਆ ਬੱਚਿਆਂ ਨੂੰ ਕਿ ਤੁਸੀਂ ਸਾਰੇ ਜਣੀਆਂ ਦੱਸੋ ਜਲਦੀ ਜਲਦੀ ਕੀ ਖਾਣਾ ਆ, ਤੇ ਜੋ ਜੋ ਇਹਨਾਂ ਨੇ ਖਾਣਾ ਸੀਗਾ ਉਹ ਕਰਵਾ ਦਿੱਤਾ ਆਰਡਰ। 5 ਮਿੰਟ ਬਾਅਦ ਸਾਡਾ ਆਰਡਰ ਪਹੁੰਚ ਗਿਆ ਟੇਬਲ ਤੇ। ਤੇ ਇੱਥੇ ਮੈਨੂੰ ਮਿਲ ਗਏ ਮੇਰੇ ਫੋਲੋਅਰ, ਜਿਨ੍ਹਾਂ ਨੇ ਬੋਲਿਆ ਕਿ ਅਸੀਂ ਤੁਹਾਡੇ ਸਾਰੇ ਬਲੌਗ ਦੇਖਦੇ ਹੁੰਦੇ, ਤੁਹਾਡੇ ਬਲੌਗ ਬਹੁਤ ਸੋਹਣੇ ਹੁੰਦੇ ਆ। ਫਿਰ ਸਾਰਿਆਂ ਨਾਲ ਕੀਤੀਆਂ ਗੱਲਾਂ ਬਾਤਾਂ। ਉਸ ਤੋਂ ਬਾਅਦ ਜਾਂਦੇ ਜਾਂਦੇ ਬੱਚਿਆਂ ਨੂੰ ਖਿਲਾਏ ਗੋਲ ਗੱਪੇ ਤੇ ਇੱਥੇ ਹੀ ਹੁੰਦੀ ਵੀਡੀਓ ਖਤਮ। Bye bye.